ਗੁਬਿੰਦੀ ਜੀ ਆ ਰਾਮ ਜੀ ਵੀ ਨੰਗੜਿਆਗੀ ਬਿੱਖਿਆ ਜਿਹੜਾ ਅਗਲਾ ਜਿਹੜਾ ਬੁਖਾਰ ગયો ਸਾਹਮਣੇ ਦੇਖਤੀ ਦਿੱਤੀ ਬਿੱਖਿਆ ਕਿ ਤੁਸੀਂ ਵੈਰੋ ਲੇਕਿਨ ਸਾਨੂੰ ਨਹੀਂ ਲੋ ਉਹ ਵਿਕਾਸ ਬੋਲਦਾ ਹੀ ਲਵੇਗਾ ਤੁਹਾਡਾ ਹੀ ਮਤਲਬ ਸਰਕਾਰ ਦੇ ਰਹੀ ਹੈ ਅਥੀ ਨਹੀਂ ਲੈਣਾ ਤੁੰ ਤੋਂ ਲੈ ਕੇ ਜੋ ਰਾਹ ਬੰਦ ਹੋ ਤੁਹ ਹੋ ਗਿਆ ਰਾਹ ਬੰਦ ਹੋਣ ਦੇ ਨਾਲ ਹੀ ਅੱਗੇ ਪਾਸੇ ਜਿਹੜੀ ਜਿਹੜੀ ਦੇ ਨਾਲ ਕਿਲੇ ਕਰਦੀ ਜਗੀ ਕੋਈ ਨਹੀਂ ਕੋਈ ਕੀ ਕਰ ਰਹੇ ਹੈ ਜਿਹੜਾ ਤੈ ਹੀ ਹੋਈ ਦੀ ਡੈਟੋਮੈਟਿਕ ਜੁਨਾ ਉਹ ਤੋਂ ਜੁੜਿਆ ਹੋਊਗਾ ਕਿ ਨਿਪਟਰਾ ਲਈ ਕਾਂ ਨਾ ਨਿਪਟਿਆ ਦੀ ਉਹਦੇ ਦੇਖ ਕੇ ਨੇ ਕੁਝਾਰੀ ਗਲਾਈ ਹੋਈ ਆ ਮਨੋ ਰਾਮ ਨੇ ਕੋਲ ਜਿ세 ਤੁਹੇ ਲੱਗਾ ਬਈ ਇਹ ਖਾਦਾ ਰੱਤਾ ਪ੍ਰਸ਼ਾਂ ਜਾਂਦਾ ਨਹੀਂ ਦੇ ਬਿਖੂਲੀ ਮੂਲ ਕਾਰਨ ਪਾਇਦੇ ਤੂੰ ਦੇਖੋਗੇ ਤਾਂ ਕੋਈ ਨਾ ਇਹ ਕੁਝ ਜਿਮੀਨ ਆਪਣੇ ਹੀ ਜਿਮੀਨ ਦੇਤੇ ਬਤੌਰ ਕਰਾਇਆ ਸਾਧ ਹੈਵੀ ਵੇਟ ਬਣੇਗੀ ਉਹਦੇ ਪੀ ਬਾਅਦ ਨਿਕਲੇਗੀ ਕਿ ਇਹ ਇੱਕ ਹਰਮਾਨ ਦਾ ਮੰਦਰ ਬਣਿਆ ਮਤਾ ਆਖ ਫੁਕਰੀਆ ਪਰ ਬੜਿਆ ਰਾਕੀ ਦੀਵਾ ਦਾ ਉਹ ਵੀ ਬਸੇ ਮਨਕਾਨੇ ਲਈ ਦੇ ਵਿਟਮਣ ਹੈ। ਲੋਕੀ ਮੱਦਦ ਤੋਂ ਹੁੰਦੇ ਬਾਅਦ ਤੇ ਵੀ ਸੀ ਗਏ ਨੇ। ਲੇਕਿਨ ਮੇਡੇ ਆ ਗਿਆ। ਉਹ ਤੋਂ ਨੈਕਸਟ ਅਲਗੋਰੋਡ ਵੀ ਖਾਲੀ ਜਗਾ ਪਈਆ। 50 ਸਤੀਆਂ ਦਾ ਗੋਰੀਆ ਜਿੱਥੇ ਘੂੜੇ ਮਾਂਤ ਲਾਉਂਦੇ। ਪਹਿਲਾ ਸਮੀਨ ਦੇ ਵਿੱਚ ਜਿਹੜਾ ਇੱਥੇ ਬੜੀ ਬੀਰ ਰਕਾ। ਉਹ ਜਲਦੀ ਇੱਕੋ ਦਿੱਸਤੀ ਵੀ ਹੈਗੀ।

ਯੂ ਪਾਵਨ ਬਾਲਮੀ ਕੀ ਤੀਦੀ ਨਿਸ਼ਾਨਦੇਹੀ ਦਾ ਸਿਸਟਮ ਚੱਲਦਾ ਸੀ ਜ਼ਿਲ੍ਹੇ ਦੀ ਟੀਮ ਮਾਂ ਜੋ ਡੀਸੇਬਲ ਨੂੰ ਨਿਸ਼ਾਨਦੀ ਕਰਉਣ ਵਾਸਤੇ ਗਈ ਜਿਹਨੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਉਹਨਾਂ ਨੂੰ 2 ਦਿਨ ਦਾ ਟਾਈਮ ਲਿਆ ਅੱਜ ਨੂੰ 10 ਦਿਨ ਹੋ ਗਏ ਆ ਐਕਸ਼ਨ ਨਹੀਂ ਹਲੇ ਹੋ ਪਾਇਆ ਅੱਜ ਦਾ ਅਸੀਂ ਅਲਟੀਮੇਟ ਵੀ ਦਿੱਤਾ ਹੈ ਕਿ ਕੇਸ ਵੀ ਜੀ ਨਹੀਂ ਨਜਾਇਜ਼ ਕਬਜ਼ੇ ਹਟਣੇ ਅਸੀਂ ਛਟਕਾ ਦੇਵਾਂਗੇ ਮਾਨਜੂ ਦੀ ਸਾਹਮਣੇ ਅੱਜ ਮੀਟਿੰਗ ਲਈ ਜਿਹੜੇ ਐਕਸਪੀਰੀਅੰਸ ਸਾਹਿਬ ਜੋ ਨਵੇਂ ਆਇਆ ਲੂਪੂ ਗੱਲ ਦੇ ਪ੍ਰਭ ਜੀ ਨੇ ਮੀਟਿੰਗ ਲੈ ਕੇ 10 ਦਿਨ ਦਾ ਟਾਈਮ ਹੋਰ ਮੰਗਿਆ ਜਿਹਦੇ ਵਿੱਚ ਉਹਨੇ ਕਿਹਾ ਕਿ ਪਹਿਲ ਦੇ ਆਧਾਰ ਤੇ ਨਿਸ਼ਾਨਦੀ ਹੋਵੇਗੀ ਨਜਾਇਜ਼ ਕਬਜ਼ੇ ਹਟਾਏ ਜਾਣਗੇ ਇਹ ਕਹਿ ਧੰਨਵਾਦ ਕਰਦੇ ਆ ਮਾਨਜੂ ਮੁੱਖ ਮੰਤਰੀ ਸਾਹਿਬ ਜੀ ਦਾ ਜਿਨ੍ਹਾਂ ਨੇ ਪ੍ਰਾਣੀ ਕਮੇਟੀ ਥਰੀ ਭੰਗ ਕਰਕੇ ਨਵੀਂ ਕਮੇਟੀ ਬਣਾਈ ਹੈ ਜਿਹਦੇ ਵਿੱਚ ਸਾਡੇ ਅੰਮ੍ਰਿਤਸਰ ਸ਼ਹਿਰ ਦੇ 4 ਐਮਐਲਏ 2 ਐਮਐਲਏ ਬਾਹਰ ਦੇ ਜਲੰਧਰ ਜ਼ਿਲ੍ਹੇ ਦੇ ਗੁਰੀਰੀ ਦਾ 6 ਐਮਐਲਏ ਭਾਗੀ ਸਤਵੇਂ ਉਹ ਆਪ ਚੇਅਰਮੈਨ ਸਾਹਿਬ ਮੁਖਮੰਦੀ ਜੀ ਆ ਨਵੀਂ ਕਮੇਟੀ ਬਣ ਗਈ ਜਿਹਦੇ ਵਿੱਚ ਹਰਪ੍ਰੀਤ ਸਿੰਘ ਜੀ ਨੂੰ ਵਾਈਸ ਚੇਅਰਮੈਨ ਬਣਾਇਆ ਜਿਨ੍ਹਾਂ ਦੀ ਜ਼ਿੰਮੇਵਾਰੀ ਲਈ ਹੈ ਕਿ 30 ਦੀ ਡਿਵੈਲਪਮੈਂਟ ਇਮੀਡੀਏਟਲੀ ਕੀਤੀ ਜਾਵੇ ਲੇਕਿਨ ਅਸੀਂ ਫੇਰ ਵੀ ਇਹਨਾਂ ਨੂੰ ਇਹ ਬੇਨਤੀ ਕਰਦੇ ਆਂ ਇਹਦੀ ਰਨਿੰਗ ਇਮੀਡੀਏਟਲੀ ਕੀਤੀ ਜਾਵੇ ਕਿਉਂਕਿ ਸਾਡੇ 3 ਸਾਲਾਂ ਦੇ ਵਿੱਚ 1 ਰੁਪਇਆ ਨਹੀਂ ਲੱਗਿਆ ਕੋਈ ਡਿਵੈਲਪਮੈਂਟ ਨਹੀਂ ਹੋਈ ਜੇਕਰ 21 ਤਰੀਕ ਤੱਕ ਕੋਈ ਡਿਵੈਲਪਮੈਂਟ ਹੋ ਗਈ ਜੇ ਪ੍ਰੋਬਲਮ ਨਾ ਸਾਡੀ ਹੱਲ ਹੋਈ ਨਿਸ਼ਾਨ ਦੀ ਨਾ ਹੋਈ ਨਜਾਇਜ਼ ਕਬਜ਼ੇ ਨਾ ਹੋਏ ਉੱਥੇ ਡਿਵੈਲਪਮੈਂਟ ਨਾ ਹੋਈ ਫਿਰ ਅਸੀਂ ਜ਼ਰੂਰ ਉਦੀ ਤੇ ਸੁਤ ਵਿਚ ਸਮਾਜ ਕਰੇਗਾ ਬਾਲਮੀਕੀ ਸਮਾਜ ਤੇ ਸੰਸਮਾਜ ਹਮੇਸ਼ਾ ਹੀ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਰ ਬਿਲਿਆਰ ਹੈ ਉਹਦੇ ਨਾਲ ਨਾਲ ਜਿਹੜਾ ਪਹਿਲਾ ਜੀਐਮ ਸੀਗਾ ਕੁਸ਼ਰਾਜ ਜਿਹਨੇ 1 ਕਰੋੜ ਕੋਈ 80-82 ਲੱਖ ਰੁਪਏ ਦਾ ਕਪਲਾ ਕੀਤਾ ਹੋਇਆ ਅਸੀਂ ਪਹਿਲ ਦੇ ਆਧਾਰ ਤੇ ਮੰਗ ਕੀਤੀ ਉਹਤੇ ਐਫਆਈਆ ਦਰਜ ਕੀਤੀ ਜਾਵੇ ਕੋ ਭਗਵੰਤ ਮਾਨ ਦੀ ਸਰਕਾਰ ਜਿਹਨੇ ਕੋ ਕਪਲਾ ਕੀਤਾ ਪਮਿਕੰਤਰੀਆ ਮੰਤਰੀਆ ਸੰਤਰੀਆ ਉਤੇ ਐਫਆਈਆਰ ਦਰਜ ਕਰਕੇ ਉਹਨੇ ਮੰਤਰੀਸ਼ਿਪ ਤੋਂ ਵੀ ਲਾਇਆ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਪਹਿਲ ਦੇ ਆਧਾਰ ਤੇ ਤੇ ਐਫਰਿਡਟ ਕਰਕੇ ਉਹਨੂੰ ਰੈਸਟ ਕੀਤਾ ਜਾਵੇ ਧੰਨਵਾਦ ਜੈ ਬਾਲਮੀਕੀ ਹਰ ਹਰ ਬਾਲਮੀਕੀ ਤੇ ਮੈਂ ਮਾਮ ਨੂੰ ਬੇਨਤੀ ਕਰਦੀ ਆ ਪਲੀਜ਼ ਇਹਨੂੰ ਪਹਿਲਾਂ ਇਹ ਨੋਵਾ ਮੰਗ ਪੱਤਰ ਸਾਡਾ ਜਿਹੜਾ ਮਾਨਯੋਗ ਸੀਐਮ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਵੇ ਤੇ ਜੋ ਵੀ ਅੱਗੋਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ ਇਹ ਅਸੀਂ ਇਹ ਸਾਡਾ ਕੋਈ ਪਰਸਨਲੀ ਮੈਟਰ ਨਹੀਂ ਹੈ ਇਹ ਸਾਡਾ ਸਮਾਜ ਦਾ ਮੈਟਰ ਹੈ ਇਸ ਅਸੀਂ ਸਮਾਜ ਲਈ ਕਰ ਰਹੇ ਹਾਂ ਜੋ ਤੀਰਥ ਦੇ ਵਿੱਚ ਦੇਰ ਦੇ ਵਿੱਚ ਜੋ ਵੀ ਸਾਨੂੰ ਚੀਜ਼ਾਂ ਦੀ ਲੋੜ ਹੈ ਜੋ ਵੀ ਉੱਥੇ ਸਾਨੂੰ ਸਾਡੀਆਂ ਮੰਗਾਂ ਨੇ ਉਹ ਪਲੀਜ਼ ਮਾਮ ਉਹਨਾਂ ਨੂੰ ਪੂਰਾ ਕੀਤਾ ਜਾਵੇ ਬਹੁਤ ਬਹੁਤ ਥੈਂਕ ਯੂ ਤੁਹਾਡਾ ਮਾਮ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਵਾਲਮੀਕੀ ਤੀਰਥ ਦੇ ਨੁਮਾਇंदे ਭਾਈ ਜੀ ਮੁਲਾਕਾਤ ਕੀਤੀ ਇਹ ਮਤਲੇ ਕੀ ਇਹਨਾਂ ਤੋਂ ਕੀ ਅਪਰਤ ਹੋ ਗਿਆ ਅੱਜ ਮੇਰੀ ਪੂਰੇ ਸਮਾਜ ਦੇ ਨਾਲ ਜਿਹੜੀ ਇਹ ਪਲੇਠੀ ਮੀਟਿੰਗ ਹੋਈ ਹੈ ਇਸ ਤੋਂ ਪਹਿਲੇ ਮੈਂ ਧੀਰਸਤੇ ਜਾ ਕੇ ਕੁਰੀ ਥੋੜੇ ਨੁਮਾਇंदे ਸੀਗੇ ਉਦੋਂ ਮੀਟਿੰਗ ਕਰ ਚੁੱਕਾ ਪਿਛਲੇ ਹਫਤੇ ਅੱਜ ਬਹੁਤ ਸਾਰੇ ਸੱਜਣ ਜਿਹੜੇ ਐ ਬਾਲਵਿਕੀ ਸਮਾਜ ਤੋਂ ਇੱਥੇ ਆਏ ਐ ਮਾਨਜੋ ਗੱਬਰ ਜੀ ਬਾਬਾ ਜੀ ਹੋਰ ਵੀ ਜਿਨ੍ਹਾਂ ਨੂੰ ਸਾਰਿਆਂ ਨੂੰ ਮੈਂ ذاتੇ ਖੁਦ ਨਹੀਂ ਜਾਣਦਾ ਹਾਲ ਦੀ ਘੜੀ ਕਿਉਂਕਿ ਮੈਂ ਜੇ 10 ਦਿਨ ਹੀ ਜੋਇਨ ਕੀਤੇ ਆ ਤੋ ਜੋ ਇਸ਼ੂਜ਼ ਬਹੁਤ ਪੁਰਾਣੇ ਚੱਲਦੇ ਪਏ ਸੀ ਇੱਥੇ ਉਹ ਗੱਬਰ ਜੀ ਨੇ ਅਜ ਦੁਬਾਰਾ ਰੀਟ੍ਰੇਟ ਕੀਤੇ ਸਾਰੇ ਰੀ ਨੋਟ ਕੀਤੇ ਇੱਕ ਇਸ਼ੂ ਹੈਗਾ ਵੈ ਨਜਾਇਜ਼ ਕਬਜ਼ੇ ਢਾਹਨ ਦਾ ਜਿਸ ਤਰ੍ਹਾਂ ਕਿ ਮੈਂ ਗੱਬਰ ਸਾਹਿਬ ਨੂੰ ਐਕਸਪਲੇਨ ਕੀਤਾ ਨਜਾਇਜ਼ ਕਬਜ਼ੇ ਢਾਹਨ ਲਈ ਸਭ ਤੋਂ ਪਹਿਲੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਪਛਾਣ ਕਰਨੀ ਜ਼ਰੂਰੀ ਹੈ ਜਿਹਦੇ ਰੀ ਨਿਸ਼ਾਨਦੇਹੀ ਹੈ ਸੋ ਸੋਮਵਾਰ ਸਾਡੇ ਤਹਿਸੀਲਦਾਰ ਸਾਹਿਬ ਜਦੋਂ ਜੁਆਇਨ ਕਰਦੇ ਛੁੱਟੀ ਤੋਂ ਬਾਅਦ ਅਸੀਂ ਸਾਰਾ ਰੈਵਨਿਊ ਰਿਕਾਰਡ ਪਰਚੋਲ ਕੇ ਔਰ ਉਹਦੇ ਮੁਤਾਬਿਕ ਨਿਸ਼ਾਨਦੇਹੀ ਕਰਕੇ ਫਿਰ ਅਸੀਂ ਪਛਾਣ ਕਰਾਂਗੇ ਕਿ ਕਿਹੜੇ ਲੋਕ ਨਜਾਇਜ਼ ਕਬਜ਼ੇਕਰ ਹਨ ਤੁਹਾਨੂੰ ਹਟਾਉਣ ਦੀ ਕਾਰਵਾਈ ਕੀਤੀ ਜਾਏਗੀ ਦੂਸਰਾ ਕੁਝ ਫਾਈਨੈਂਸ਼ੀਅਲ ਇਰੈਗੂਲਰਿਟੀਆਂ ਦੀ ਗੱਲ ਕੀਤੀ ਗਈ ਹੈ ਕਿ ਜਿਹੜੇ ਪੁਰਵ ਵਰਤੀ ਜਿਹੜੇ ਜੀਐਮ ਸਾਹਿਬ ਸੀਗੇ ਉਹਨਾਂ ਦੇ ਉੱਤੇ ਕੁਝ ਦੋਸ਼ ਹੈਗੇ ਆ ਆਪਣਾ ਵਿੱਤੀ ਅਨਿਮਿਤਤਾਵਾਂ ਦੇ ਉਹਦੇ ਰਿਗਾਰਡਿੰਗ ਮੌਜੂਦਾ ਜੀਐਮ ਸਾਹਿਬ ਨੇ ਬਰੀਫ ਕੀਤਾ ਸਾਰੇ ਹਾਊਸ ਨੂੰ ਸਾਰੇ ਮੀਟਿੰਗ ਦੇ ਵਿੱਚ ਸ਼ਾਮਲ ਨੁਮਾਇੰਦਿਆਂ ਨੂੰ ਕਿ ਉਹਦੇ ਰਿਗਾਰਡਿੰਗ ਇੱਕ ਇਨਕੁਆਰੀ ਮਾਰਕ ਕੀਤੀ ਗਈ ਹੈ ਡੀਸੀਜੀ ਸਾਹਿਬ ਨੂੰ ਉਸ ਇਨਕੁਆਰੀ ਦੇ ਵਿੱਚ ਉਹਨਾਂ ਨੂੰ ਸੱਦਿਆ ਵੀ ਜਾਵੇਗਾ ਔਰ ਜਿਹੜੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਸਮਾਜ ਦੇ ਬੰਦਿਆਂ ਨੇ ਉਹਨਾਂ ਨੂੰ ਵੀ ਉਹਦੇ ਵਿੱਚ ਪਾਰਟੀ ਬਣਾਇਆ ਜਾਵੇਗਾ ਜੋ ਸਮੂਹ ਤੋਂ ਦੇਣਾ ਚਾਹਣਗੇ ਜੋ ਉਹ ਕਹਿਣਾ ਚਾਹੇਗਾ ਕੁਝ ਗੱਲਾਂ ਇਹਨਾਂ ਨੇ ਕੀਤੀਆਂ ਕਿ ਉਹ ਬਾਰੋ ਫੰਡਿੰਗ ਉਹਨਾਂ ਨੂੰ ਹੋ ਰਹੀ ਸੀ ਉਹਦੇ ਰਿਗਾਰਡਿੰਗ ਫੋਨ ਚੈੱਕ ਕਰਵਾਉਂਦਾ ਹੈ ਸਾਰੀ ਚੀਜ਼ਾਂ ਜਿਹੜੀਆਂ ਹੈ ਇਨਕੁਆਰੀ ਦਾ ਸਕੋਪ ਦੇ ਵਿੱਚ ਆਣ ਗਿਆ ਇਨਕੁਆਰੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਖੋਖਿਆ ਜਾਵੇਗਾ ਉਹਦੇ ਮੁਤਾਬਕ ਇਸ ਸਿੱਟੇ ਤੇ ਪਹੁੰਚਿਆ ਜਾਵੇਗਾ ਬਿਲਕੁਲ ਜੀ ਇਹ ਮਸਲੇ ਦੇ ਉੱਤੇ ਸੀ ਸਾਰੇ ਹੀ ਬਹੁਤ ਸੰਜੀਦਗੀ ਦੇ ਨਾਲ ਕੰਮ ਕਰ ਰਹੇ ਆਂ ਮੈਂ ਤੇ ਚਲੋ ਥੋੜੀ ਦੇਰ ਹੋਈ ਹੈ ਜੀਐਮ ਸਾਹਿਬ ਬਹੁਤ ਸincerely ਕਰ ਰਹੇ ਹੈ ਔਰ ਗੱਬਰ ਸਾਹਿਬ ਜੀ ਦਾ ਸਾਡੇ ਦੇ ਉੱਤੇ ਮੇਰੇ ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਵਿਸ਼ਵਾਸ ਸੇ ਉਹਨਾਂ ਨੇ ਮੈਂ ਮੈਂ ਉਹਨਾਂ ਦਾ ਉਹਨਾਂ ਨੇ ਮੇਰਾ ਵੀ ਵਿਸ਼ਵਾਸ ਹਾਸਲ ਕੀਤਾ ਔਰ ਵੱਡੀ ਗੱਲ ਮੈਂ ਸ਼ੇਅਰ ਕਰਣ ਵਾਲਾ ਹਾਂ ਬਹੁਤ ਬਚਪਨ ਤੋਂ ਛੋਟੀ ਉਮਰ ਤੋਂ ਸੀ ਇਹ ਤੇ ਮਹਾਰਾਜ ਦੇ ਜਨਮ ਦਿਨ ਤੇ ਭਗਵਾਨ ਬਾਲਕੀ ਦੇ ਜਨਮ ਦਿਨ ਤੇ ਆਉਂਦੇ ਰਹੇ ਹਾਂ ਮੇਲੇ ਦੇ ਉੱਤੇ ਸੋ ਮੇਰੀ ਤੇ ਇੱਕ ਨਿੱਜੀ ਤੌਰ ਤੇ ਵੀ ਆਸਥਾ ਹੈ ਸੋ ਅਸੀਂ ਇਹ ਵੇ ਕਿ ਛੁੱਟੀ ਤੋਂ ਬਾਅਦ ਤਸਵੀਰਦਾਰ ਸਾਹਿਬ ਸੋਮਵਾਰ ਜੁਆਇਨ ਕਰਦੇ ਹੈ ਅੱਜ 11 ਹੈ ਤੇ ਚਲੋ ਅਗਲਾ ਹਫਤਾ 10 ਦਿਨ ਲੈ ਕੇ ਛੁੱਟੀਆਂ ਸਮੇਤ ਅਸੀਂ 21 ਤਰੀਕ ਤੱਕ ਕੁਝ ਵੱਡੇ ਮਸਲੇ ਜਿਹੜੇ ਆ ਹੱਲ ਕਰਨ ਵਾਸਤੇ ਆਸਪਤਾਨ ਲੱਗੇ ਆ ਠੀਕ ਹੈ ਰਿਪੋਰਟੀਪਰ ਵੀ ਆਪਣਾ ਨਾਮ ਹੋਵੇਗਾ ਮੈਂ ਸੰਜੀਵ ਸ਼ਰਮਾ ਐਸਟੀਐਮ ਲੋਪੋ ਕਹਿੰਦੇ ਆ